ਬਾਈ ਜੀ, ਕਈ ਵਾਰੀ ਨਾ ਆਪਣੇ ਪਸ਼ੂ ਦਾ ਇੱਕ ਥਣ ਦਾ ਦੁੱਧ ਘਟ ਜਾਂਦਾ, ਤਾਜ਼ੇ ਸੂਈ ਦੇ ਲਾ ਲਓ, ਕੋਈ ਮਸਟਾਈਟਸ ਆ ਜਾਂਦੀ ਆ ਜਾਂ ਕਿਸੇ ਵੀ ਕਾਰਨ ਕਰਕੇ ਜਦੋਂ ਪਸ਼ੂ ਦੇ ਇੱਕ ਥਣ ਦਾ ਦੁੱਧ ਘਟ ਜਾਂਦਾ, ਉਹਨੂੰ ਬਾਈ ਪੂਰਾ ਕਿਵੇਂ ਕਰਨਾ, ਮੈਂ ਤੁਹਾਨੂੰ ਦੇਸੀ ਚੀਜ਼ਾਂ ਦੱਸੂ ਕੁਛ ਕੁ। ਤਿੰਨ ਚੀਜ਼ਾਂ ਹੀ ਆ ਵੀਰੇ, ਧਿਆਨ ਨਾਲ ਬਾਈ ਬਣੇ ਨੋਟ ਕਰ ਲਿਓ। ਉਹ ਲਿਆ ਕੇ ਜਦੋਂ ਪਸ਼ੂ ਆਪਣਾ ਸੂਣ ਵਾਲਾ ਹੋ ਗਿਆ, ਗੱਭਣ ਹੋ ਗਿਆ, ਇੱਕ ਮਹੀਨਾ ਉਹਦਾ ਸੂਣ ਦਾ ਰਹਿ ਗਿਆ, ਉਦੋਂ ਸ਼ੁਰੂ ਕਰਨੀਆਂ ਚੀਜ਼ਾਂ ਤੁਹਾਨੂੰ ਮੈਂ ਦੱਸ ਦਿੰਦਾ, ਬਾਈ ਬਣੇ ਨੋਟ ਕਰ ਲਿਓ। ਇੱਕ ਤਾਂ ਕਾਲੀ ਜੀਰੀ ਲੈ ਕੇ ਆਉਣੀ ਆ, ਕਿਸੇ ਮਰਜ਼ੀ ਪੰਸਾਰੀ ਤੋਂ ਲਿਆਇਓ ਬਾਈ, ਇਹ 'ਚ ਕੋਈ ਮੇਰਾ ਸਮਾਨ ਨਹੀਂ ਹੈਗਾ ਜਾਂ ਮੇਰੀ ਕੋਈ ਕੰਪਨੀ ਦਾ ਸਮਾਨ ਵੇਚਦਾ ਹੋਵਾਂ ਮੈਂ ਵੀ ਉਹਦੀ ਮਸ਼ਹੂਰੀ ਆ। ਜਿਹੜੇ ਭਰਾ ਨੂੰ ਲੋੜ ਹੋਈ ਤਾਂ ਤੁਸੀਂ ਵਰਤ ਸਕਦੇ ਹੋ ਬੇਫਿਕਰ ਹੋ ਕੇ, ਰਿਜ਼ਲਟ ਮਿਲ ਜੂ ਵਧੀਆ ਬਾਈ। ਕਾਲੀ ਜੀਰੀ 1 ਕਿਲੋ ਤੇ ਕਿਸੇ ਵੀ ਕੰਪਨੀ ਦਾ ਨਾ ਥਣਾਂ ਵਾਲੇ ਪਾਊਡਰ ਬਥੇਰੇ, ਕਿਸੇ ਵੀ ਕੰਪਨੀ ਦਾ ਉਹ ਪਾਊਡਰ ਲਿਆਇਓ, ਕਾਲੀ ਜੀਰੀ ਪਾਊਡਰ। ਤੇ ਇੱਕ ਆਪਾਂ ਵਰਤਣਾ ਦੇਸੀ ਘਿਓ। ਸੂਣ ਵਾਲੇ ਪਸ਼ੂ ਦਾ ਜਦੋਂ 1 ਮਹੀਨਾ ਰਹਿ ਗਿਆ, 50 ਤੋਂ 100 ਗ੍ਰਾਮ ਤਾਂ ਦੇਸੀ ਘਿਓ ਰੋਜ਼ ਦਾ, ਤੇ ਕਾਲੀ ਜੀਰੀ ਜਿਹੜੀ ਬਾਈ ਪੂਰੀ ਪੀਸ ਕੇ ਰੱਖ ਲਿਓ, ਠੀਕ ਆ। 25 ਗ੍ਰਾਮ ਪਾਉਣੀ ਆ ਕਾਲੀ ਜੀਰੀ ਉਹਦੇ ਵਿੱਚ, 100 ਕੁ ਗ੍ਰਾਮ ਤੋਂ ਲੈ ਕੇ 50 ਗ੍ਰਾਮ ਦੇ ਵਿੱਚ ਘਿਓ, 25 ਗ੍ਰਾਮ ਕਾਲੀ ਜੀਰੀ ਤੇ ਵਿੱਚ ਵੀਰੇ 20 ਕੁ ਗ੍ਰਾਮ ਤੁਸੀਂ ਥਣਾਂ ਵਾਲਾ ਪਾਊਡਰ ਰਲਾ ਕੇ, ਕੋਈ ਇਨਫੈਕਸ਼ਨ ਆ ਜਾਂ ਕਿਸੇ ਕਾਰਨ ਕਰਕੇ ਥਣ ਘਟਿਆ ਗਾ, ਇੱਕ ਮਹੀਨਾ ਲਗਾਤਾਰ ਸੂਣ ਤੋਂ ਤੁਸੀਂ ਪਹਿਲਾਂ ਪਸ਼ੂ ਨੂੰ ਦੇ ਦਿਓ ਵੀਰੇ, ਵਧੀਆ ਤੁਹਾਨੂੰ ਫਾਇਦਾ ਮਿਲੂਗਾ। ਬਾਹਲੇ ਖਰਚਿਆਂ ਪਰਚਿਆਂ 'ਚ ਨਾ ਪਿਓ, ਇਹ ਚੀਜ਼ ਦੇ ਕੇ ਦੇਖ ਲਿਓ, ਪਸ਼ੂ ਤੁਹਾਡਾ ਸੈੱਟ ਹੋ ਜੂ। ਐਵੇਂ ਆਪਾਂ ਕਈ ਵਾਰੀ ਹੋਰ ਸਮਾਨਾਂ 'ਚ ਪੈ ਜਾਂਦੇ ਆ। ਜੇ ਕਿਸੇ ਦੇ ਕੋਈ ਫਾਈਬਰੋਸਿਸ ਆ ਥਣ 'ਚ, ਨਾੜ ਆ ਜਾਂ ਗੰਢ ਬਣ ਗਈ, ਉਹਦਾ ਵੀਰੇ ਕੋਈ ਹੱਲ ਨਹੀਂ। ਐਵੇਂ ਉਹਦੇ ਪਿੱਛੇ ਤੁਸੀਂ ਬਾਹਲੇ ਪੈਸਿਆਂ ਦਾ ਨੁਕਸਾਨ ਕਰ ਲੈਂਦੇ ਹੋ। ਜਿਹੜੀ ਫਾਈਬਰੋਸਿਸ ਆ, ਇੱਕ ਲਾ ਲਓ ਜਿਵੇਂ ਆਪਣੀ ਸੀਮੈਂਟ ਜੰਮ ਗਿਆ ਵੀਰੇ, ਹਨਾ, ਗੱਟੇ 'ਚ ਪਿਆ ਪਿਆ ਸੀਮੈਂਟ ਜੰਮ ਜੇ, ਉਹਨੂੰ ਤੁਸੀਂ ਸਮੁੰਦਰ 'ਚ ਸਿੱਟ ਦੋਗੇ ਨਾ ਜਾਂ ਪਾਣੀ ਛੱਪੜ 'ਚ ਲਾ ਲਓ, ਉਹ ਸੀਮੈਂਟ ਉਵੇਂ ਦਾ ਉਵੇਂ ਪਿਆ ਰਹੂ ਬਾਈ, ਪੱਥਰ ਕਦੇ ਖੁਰਦਾ ਨਹੀਂ ਹੁੰਦਾ। ਫਿਰ ਦਵਾਈਆਂ, ਤੁਸੀਂ ਦਵਾਈਆਂ ਦੇ ਵਿੱਚ ਥਣ ਨੂੰ ਡੁਬੋ ਦਿਓ, ਉਹ ਗੰਢ ਨਹੀਂ ਖੁਰਦੀ। ਕਿੰਨੇ ਮਰਜ਼ੀ ਤੁਸੀਂ ਵੀਰੇ ਪੈਸੇ ਖਰਚ ਕਰ ਲਿਓ, ਜੇ ਥਣ ਦਾ ਦੁੱਧ ਘਟਿਆ ਤਾਂ ਤੁਸੀਂ ਇਹ ਚੀਜ਼ ਵਰਤ ਲਿਓ। ਵੀਡੀਓ ਦੇਖਣ ਲਈ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।